ਦੱਸਦੇ ਕਿ ਪੰਜਾਬ ਦੇ ਵਿੱਚ ਇੱਕ ਚਾਰ ਸਾਲ ਦੀ ਲੜਕੀ ਦੇ ਨਾਲ ਰੇਪ ਕਰਨ ਦਾ ਮਾਮਲਾ ਸਾਹਮਣੇ ਆਉਂਦਾ ਹੈ। ਜਦ ਲੜਕੀ ਦਾ ਮੈਡੀਕਲ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਜਾਂਦਾ ਹੈ ਤਾਂ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਉਸ ਦੇ ਗੁਆਂਢੀ ਨੇ, ਜਿਸ ਦੀ ਉਮਰ ਪੱਚੀ ਸਾਲ ਦੀ ਸੀ, ਉਸ ਨੂੰ ਆਪਣੇ ਘਰੇ ਬੁਲਾਇਆ ਤੇ ਉਸ ਤੋਂ ਬਾਅਦ ਇਸ ਘਿਨੌਣੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪੁਲਿਸ ਨੇ ਫਿਲਹਾਲ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਬੱਚੀ ਨੂੰ ਹਸਪਤਾਲ ਲੈ ਕੇ ਆਈ ਹੈ, ਜਿੱਥੇ ਪਰਿਵਾਰਕ ਮੈਂਬਰਾਂ ਨੇ ਬਿਆਨ ਦਰਜ ਕਰਵਾਏ ਗਏ ਨੇ। ਸਰਕਾਰੀ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਬੱਚੀ ਕਾਫੀ ਡਰੀ ਤੇ ਸਹਿਮੀ ਹੋਈ ਹੈ, ਉਸ ਦਾ ਮੈਡੀਕਲ ਰਾਤ ਦੇ ਵਿੱਚ ਕੀਤਾ ਗਿਆ ਹੈ। ਦੂਸਰੀ ਤਰਫ ਬੱਚੀ ਦੇ ਮਾਤਾ-ਪਿਤਾ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਹੁਣ ਅਜਿਹੇ ਲੋਕਾਂ ਨੂੰ ਬਖਸ਼ਿਆ ਨਾ ਜਾਵੇ, ਸਖਤ ਸਜ਼ਾ ਦਿੱਤੀ ਜਾਵੇ, ਜਿਸ ਦੇ ਚੱਲਦੇ ਕਿਸੇ ਬੱਚੀ ਨੂੰ ਕੋਈ ਭੇੜੀਆ ਆਪਣਾ ਸ਼ਿਕਾਰ ਨਾ ਬਣਾ ਸਕੇ। ਮਾਮਲਾ ਜੋ ਸਾਹਮਣੇ ਆ ਰਿਹਾ ਹੈ ਮਾਨਸਾ ਜ਼ਿਲ੍ਹੇ ਦੇ ਪਿੰਡ ਕਿਸ਼ਨਗੜ੍ਹ ਫਰਮਾਹੀ ਦਾ ਸਾਹਮਣੇ ਆ ਰਿਹਾ। ਚਾਰ ਸਾਲ ਦੀ ਬੱਚੀ ਦੇ ਨਾਲ ਘਿਨੌਣੀ ਹਰਕਤ ਕੀਤੀ ਜਾਂਦੀ ਹੈ ਪੱਚੀ ਸਾਲ ਦੇ ਇਸ ਨੌਜਵਾਨ ਦੇ ਵੱਲੋਂ, ਜੋ ਕਿ ਉਸਦਾ ਗੁਆਂਢੀ ਹੁੰਦਾ ਹੈ। ਉਸ ਤੋਂ ਬਾਅਦ ਪੁਲਿਸ ਨੇ ਕਿਹਾ ਕਿ ਹੁਣ ਆਰੋਪੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਕਾਰਵਾਈ ਬਣਦੀ ਉਸ ਤੇ ਹੁਣ ਕੀਤੀ ਜਾਵੇਗੀ।
ਦੱਸੋ।
ਬਾਹਰ ਚ ਖੇਡੀ ਜਾਂਦਾ ਸੀ ਜੀ ਮੇਰਾ ਬੱਚਾ।
ਹਾਂ।
ਤੇ ਮੈਂ ਸਬਜ਼ੀ ਨੂੰ ਤੜਕਾ ਲਾਈ ਜਾਂਦੀ ਸੀ, ਬਾਹਰ ਚੋਂ ਖੇਡਦੇ ਨੂੰ ਲੈ ਗਿਆ। ਸਾਈਕਲ ਹੀ ਖੇ- ਖੇਡੀ ਜਾਂਦਾ ਸੀ ਮੇਰਾ ਬੱਚਾ, ਇਹਨੂੰ ਕੁਲਚੇ ਦਾ ਲਾਲਚ ਦੇ ਕੇ ਲੈ ਗਿਆ। ਅੱਧਾ ਕੇ ਮੈਂ ਦੇਖਿਆ ਵੀ ਮੇਰਾ ਬੱਚਾ ਵਾਪਸ ਨਹੀਂ ਆਇਆ ਦਸ ਵੀਹ ਮਿੰਟ। ਮੈਂ ਕਿਹਾ ਚੱਲ ਸਾਡੇ ਚਾਚੇ ਕੇ ਘਰੇ ਵੜ ਗਿਆ ਹੋਊਗਾ, ਵੀ ਚਾਚੇ ਕੇ ਘਰੇ ਵੜ ਗਿਆ ਹੋਊਗਾ। ਤਾਂ ਜਦ ਮੈਂ ਤੀਜਾ ਘਰ ਦੇਖਿਆ ਜਾ ਕੇ, ਉਹ ਬੱਚਾ ਇਹਨੂੰ ਆਪਦੇ ਬੈੱਡਰੂਮ 'ਚ ਮੇਰੇ ਬੱਚੇ ਦੇ ਮੂੰਹ 'ਚ ਗਲਤ ਸ਼ੋਸ਼ਣ ਕਰੀ ਜਾਂਦਾ ਸੀ।
ਇਹਨੂੰ ਬਾਹਰ ਲੈ ਜਾ।
ਮੈਨੂੰ ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ, ਮੇਰੇ ਪਿਤਾ ਦਾ ਨਾਂ ਗੁਰਦੇਵ ਸਿੰਘ ਹੈ ਅਤੇ ਮੇਰੇ ਬੱਚੇ ਨਾਲ ਬਸ ਕੁਛ ਮੈਂ ਬਿਆਨ ਨਹੀਂ ਕਰ ਸਕਦਾ। ਬਹੁਤ ਘਟਨਾ ਗਲਤ ਹੋਈ ਹੈ ਇਹ। ਇਹ ਇਹ ਚੀਜ਼ ਮੁੜ ਕੇ ਹੋਣੀ ਨਹੀਂ ਚਾਹੀਦੀ ਜੀ, ਇਹ ਰੀਤ ਟੁੱਟਣੀ ਚਾਹੀਦੀ ਸਰਕਾਰ ਵੱਲੋਂ ਵੀ ਕਿਸੇ ਬੱਚੇ ਨਾਲ ਵਰਤੇ ਨਾ ਜੇ ਇਹ ਬੰਦੇ ਨਿਕਲਣ, ਇਹੋ ਜਿਹੇ ਬੰਦੇ ਜੇ ਨਿਕਲਣਗੇ ਤਾਂ ਫਿਰ ਬੱਚੇ ਨਹੀਂ ਬਚਦੇ। ਜੇ ਧੀ ਧੀ ਸਾ ਕਰ ਦਿੰਦਾ, ਧੀ ਨਹੀਂ ਬਚਦੀ ਕਿਸੇ ਦੀ ਜੇ ਇਹੋ ਜਿਹੇ ਬੰਦਿਆਂ ਨੂੰ ਨਾ ਸਜ਼ਾ ਮਿਲੀ।
ਚਾਰ ਸਾਲ ਦੀ ਗੱਲ, ਇੱਕ ਰਾਤ ਬੱਚੇ ਨੂੰ ਲੈ ਕੇ ਆਇਆ ਗਿਆ ਸੀਗਾ। ਉਹਨਾਂ ਦੇ ਦੱਸਿਆ ਗਿਆ ਸੀ ਵੀ ਉਹਨਾਂ ਦੇ ਗੁਆਂਢੀ ਨੇ ਹੀ ਕੀਤਾ ਸੀ, ਜਦੋਂ ਬੱਚਾ ਇੱਕ ਗਲੀ ਦੇ ਵਿੱਚ ਖੇਡ ਰਿਹਾ ਸੀਗਾ, ਤਾਂ ਪੁਲਿਸ ਵੱਲੋਂ ਬੱਚਾ ਲਿਆਂਦਾ ਗਿਆ ਸੀਗਾ। ਅਸੀਂ ਜਿਹੜਾ ਸਾਡੇ ਵੱਲੋਂ ਬਣਦੀ ਕਾਰਵਾਈ ਹੁੰਦੀ ਹੈ, ਮੈਡੀਕੋ ਲੀਗਲ ਐਗਜ਼ਾਮੀਨੇਸ਼ਨ, ਉਹ ਕਰ ਲਿਆ ਗਿਆ। ਸੈਂਪਲਸ ਵਗੈਰਾ ਅਸੀਂ ਭੇਜਤੇ ਆ ਅੱਗੇ।
ਬੱਚੀ ਦੇ ਹਾਲਾਤ ਕੈਸੇ ਸੀ?
ਬੱਚੀ ਥੋੜ੍ਹਾ ਡਰ ਤਾਂ ਜਾਂਦਾ ਜਿਵੇਂ ਇੱਦਾਂ ਦਾ ਇੰਸੀਡੈਂਟ ਹੁੰਦਾ ਔਰ ਫਿਊਚਰ ਦੇ ਵਿੱਚ ਤੁਹਾਨੂੰ ਪਤਾ ਬੱਚੇ ਨੂੰ ਯਾਦ ਵੀ ਰਹਿੰਦਾ ਇੱਦਾਂ ਦੀਆਂ ਗੱਲਾਂ। ਤੇ ਇੱਕ ਮੈਟ ਵੈਸੇ ਸਟੇਬਲ ਸੀ ਬੱਚਾ।
ਹਾਲਾਤ ਕੈਸੇ ਸੀ ਬੱਚੀ ਦੇ?
ਦੇਖੋ ਜੀ, ਇਹ ਸਾਨੂੰ ਜਿਹੜੀ ਜਾਣਕਾਰੀ ਕੱਲ ਸਾਡੇ ਲੇਡੀ ਇੰਸਪੈਕਟਰ ਰੁਪਿੰਦਰ ਕੌਰ ਥਾਣਾ ਹਾਜ਼ਰ ਸੀਗੇ ਤੇ ਪੀੜਤ ਬੱਚੀ ਦੇ ਮਾਪਿਓ ਆ ਕੇ ਉਹਨਾਂ ਨੂੰ ਮਿਲੇ ਆ ਥਾਣੇ ਦੇ ਵਿੱਚ, ਉਹਨਾਂ ਨੇ ਉਹਨਾਂ ਨੂੰ ਕੰਪਲੇਂਟ ਦਰਜ ਕਰਾਈ ਹੈ। ਅਸੀਂ ਤੁਰੰਤ ਐਕਸ਼ਨ ਲੈਂਦੇ ਹੋਇਆਂ ਉਸੇ ਵਕਤ ਮੁਕੱਦਮਾ ਰਜਿਸਟਰ ਕੀਤਾ ਹੈ ਛੇ ਪੌਕਸੋ ਐਕਟ ਦੋ ਹਜ਼ਾਰ ਬਾਰਾਂ ਪੈਂਹਠ ਦੋ ਬੀਐਨਐਸ ਦੇ ਤਹਿਤ, ਠੀਕ ਹੈ ਜੀ। ਐਂਡ ਉਸ ਤੋਂ ਬਾਅਦ ਜਿਹੜੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ, ਜਿਹੜਾ ਦੋਸ਼ੀ ਹੈ ਉਸ ਨੂੰ ਅ, ਅਸੀਂ ਰਾਤ ਅਰੈਸਟ ਕਰ ਲਿਆ ਹੈਗਾ, ਠੀਕ ਹੈ। ਅੱਜ ਪੇਸ਼ ਅਦਾਲਤ ਕੀਤਾ ਜਾਊਗਾ, ਉਸ ਦਾ ਪੁਲਿਸ ਰਿਮਾਂਡ ਲਿਆ ਜਾਊਗਾ। ਅਸੀਂ ਪੂਰਾ ਇਸ ਮੈਟਰ ਨੂੰ ਸੀਰੀਅਸਲੀ ਲੈ ਰਹੇ ਹਾਂ, ਪੂਰਾ ਅਸੀਂ ਵਾਚ ਰਹੇ ਹਾਂ ਵੀ ਇਸ ਬੰਦੇ ਨੇ ਕੋਈ ਉਹਦੀ ਕੋਈ ਬੱਚੀ ਦੀ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਤਾਂ ਨਹੀਂ ਕੀਤੀ। ਇਸ ਦਾ ਅ, ਪੁਲਿਸ ਰਿਮਾਂਡ ਲੈ ਕੇ ਇਸ ਤੋਂ ਮੋਬਾਈਲ ਵਗੈਰਾ ਰਿਕਵਰ ਕਰਾਇਆ ਜਾਊਗਾ।